ਸਤਿ ਸ੍ਰੀ ਅਕਾਲ ਦੋਸਤੋ, ਆਪਾਂ ਪਹੁੰਚੇ ਹਾਂ ਭੀਖੀ ਗਗਨ ਮੱਤੀ ਬਾਂਸ ਹਾਊਸ ਦੇ ਉੱਤੇ। ਭੀਖੀ ਦੇ ਵਿੱਚ ਇਹ ਰਿਲਾਇੰਸ ਪੰਪ ਦੇ ਕੋਲੇ ਆ। ਤੇ ਇੱਥੇ ਨਾ ਬਾਈਆਂ ਵੱਲੋਂ ਬੜਾ ਘੈਂਟ ਫਰਨੀਚਰ ਤਿਆਰ ਕੀਤਾ ਜਾਂਦਾ ਬਾਂਸ ਦੀਆਂ ਜਿਹੜਾ ਬਣਾਇਆ ਜਾਂਦਾ। ਤੁਸੀਂ ਆ ਦੇਖੋ, ਬੜਾ ਸੋਹਣਾ ਫਰਨੀਚਰ ਤਿਆਰ ਕੀਤਾ ਜਾਂਦਾ ਗਾ। ਤੇ ਆਪਾਂ ਭਰਾਵਾਂ ਨਾਲ ਮਿਲਾਵਾਂਗੇ, ਜਿਨ੍ਹਾਂ ਭਰਾਵਾਂ ਨੇ ਕੋਈ ਗੱਲਬਾਤ ਪੁੱਛਣੀ ਹੈ ਕਮੈਂਟਾਂ ਦੇ ਵਿੱਚ ਆਪਾਂ ਦੱਸਿਓ, ਆਪਦੇ ਰਾਏ ਵੀ ਦਿਓ। ਤੇ ਆਪਾਂ ਨੰਬਰ ਦੇਵਾਂਗੇ ਬਾਈ ਦਾ, ਜਿਹਦੇ ਕੋਈ ਇਹਦੇ ਬਾਰੇ ਫਰਨੀਚਰ ਬਾਰੇ ਜਾਣਕਾਰੀ ਲੈਣੀ ਹੋਈ। ਤੇ ਆਪਾਂ ਆਏ ਆ ਭਰਾ ਲਵੇ, ਗੱਲਬਾਤ ਕਰਾਂਗੇ। ਬਾਕੀ ਤੁਹਾਨੂੰ ਸਾਰੀ ਗੱਲਬਾਤ ਜੋ ਵੀ ਹੋਈ ਤੇ ਭਰਾ ਦੇ ਮੂੰਹੋਂ ਸੁਣਾਉਂਦੇ ਆ। ਜਾਓ ਦੋਸਤੋ, ਭੀਖੀ ਬੈਠੇ ਆਪਾਂ ਬਾਈ ਹੋਰਾਂ ਲਵੇ, ਜਿਨ੍ਹਾਂ ਵੱਲੋਂ ਨਾ ਇੱਕ ਆਹ ਬਾਂਸ ਦਾ ਜਿਹੜਾ ਹੈਗਾ ਫਰਨੀਚਰ ਤਿਆਰ ਕੀਤਾ ਜਾਂਦਾ ਹੈਗਾ। ਬਾਈ ਨੂੰ ਪੁੱਛਦੇ ਆ ਆਪਾਂ ਬਾਈ ਵੀ ਕਿਵੇਂ ਕੰਮ ਤੁਹਾਡਾ ਇਹ ਹੈ ਨਾ, ਕਿਵੇਂ ਸਟਾਰਟ ਕੀਤਾ ਹੋਇਆ ਹੈਗਾ, ਆਪਾਂ ਪੁੱਛਦੇ ਆ ਗੱਲਬਾਤ। ਹੋਰ ਬਾਈ ਜੀ, ਠੀਕ ਹੋ ਜੀ?
ਠੀਕ ਹੈ ਬਾਈ ਜੀ, ਬਹੁਤ ਵਧੀਆ ਜੀ।
ਬਾਈ ਜੀ ਪੁੱਛਣਾ ਇਹ ਚੀਜ਼ ਨੂੰ, ਕੰਮ ਤੁਹਾਡਾ ਬਹੁਤ ਸੋਹਣਾ ਲੱਗਿਆ ਹਨਾ ਵੀ ਬੜੀ।
ਜੀ ਜੀ ਜੀ। ਹਾਂਜੀ ਹਾਂ, ਧੰਨਵਾਦ ਜੀ।
ਹਾਂਜੀ, ਕਿਵੇਂ ਤੁਸੀਂ ਬਣਾ ਰਹੇ ਹੋ ਬਾਂਸ ਦਾ, ਕਿਵੇਂ ਟੌਪਿਕ ਆਇਆ ਤੁਹਾਡੇ ਇਹ?
ਇਹ ਐ ਹੁੰਦਾ ਜੀ ਵੀ ਅੱਜ ਕੱਲ ਜਿਵੇਂ ਹਰ ਇੱਕ ਕੋਈ ਬੰਦਾ ਯੂਨੀਕ ਚੀਜ਼ ਭਾਲਦਾ ਵੀ ਆਪਾਂ ਕੁਦਰਤ ਦੇ ਨਾਲ ਜੁੜੇ ਰਹੀਏ, ਉਹ ਚੀਜ਼ ਭਾਲਦਾ।
ਹਾਂਜੀ ਹਾਂਜੀ ਹਾਂਜੀ
ਉਹ ਉਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਵੀ ਆਪਾਂ ਇਹ ਕੰਮ ਤੋਰਿਆ ਸੀ ਵੀ ਚਲੋ ਨਾਲੇ ਤਾਂ ਦੇਖਣ ਨੂੰ ਪਾਰਕਾਂ ਵਗੈਰਾ 'ਚ ਸੋਹਣੀ ਲੱਗਦੀ ਹੈ ਜਿੱਦਾਂ ਚ।
ਹਾਂਜੀ ਹਾਂ, ਬਹੁਤ ਸੋਹਣੀ ਚੀਜ਼ ਲੱਗਦੀ। ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਹਾਂ ਜੀ ਹਾਂ, ਉਸੇ ਕਰਕੇ ਬਸ ਜਦੋਂ ਆਪਾਂ ਬਾਹਰ ਅੰਦਰ ਘੁੰਮਣ ਜਾਂਦੇ ਆ, ਆਪਾਂ ਚੀਜ਼ ਦੇਖਦੇ ਆ ਕਿਤੇ ਬਾਹਰ ਪਈ, ਫਿਰ ਮਨ 'ਚ ਖਿਆਲ ਆਉਂਦਾ ਵੀ ਯਾਰ ਆਪਣੇ ਪੰਜਾਬ ਦੇ ਲੋਕ ਵੀ ਇਸ ਚੀਜ਼ ਨੂੰ ਮਤਲਬ ਕਿ ਹਾਂ ਦੇਖਣ ਤੇ ਵੀ ਵਰਤਣ।
ਠੀਕ ਹੈ ਜੀ। ਹਾਂ, ਬਹੁਤ ਸੋਹਣੀ ਚੀਜ਼ ਹੈ ਜੀ। ਹਾਂਜੀ ਹਾਂਜੀ। ਕਦੋਂ ਕਦਾ ਕੰਮ ਚਲਾ ਰੱਖਿਆ ਜੀ ਤੁਸੀਂ ਇਹ, ਕਿੰਨਾ ਟਾਈਮ ਸਮਾਂ?
ਇਹ ਵੈਸੇ ਕੰਮ ਕਰਦੇ ਨੂੰ ਹੋ ਗਏ ਤਿੰਨ ਤੋਂ ਢਾਈ ਸਾਲ, ਤੇ ਇੱਥੇ ਜਿਹੜੀ ਆਪਾਂ ਲੋਕੇਸ਼ਨ ਤੇ ਹੋਣਾ, ਇੱਥੇ ਆਇਆਂ ਨੂੰ ਪੰਜ ਕੁ ਮਹੀਨੇ ਹੋਏ ਆ ਸਾਰੇ।
ਅੱਛਾ ਜੀ, ਪੰਜ ਕੁ ਮਹੀਨੇ ਹੋਏ ਜੀ।
ਹਾਂਜੀ
ਟੌਪਿਕ ਕਿਵੇਂ ਜਾਇਆ ਤੁਹਾਡਾ, ਐ ਵੀ ਆਪਾਂ ਨੂੰ ਕੰਮ ਕਿਸੇ ਦਾ ਆਪਾਂ ਦੇਖਿਆ ਹੁੰਦਾ ਕਿਤੇ, ਜੇ ਕਿਤੇ ਦੇਖਿਆ ਸੀ ਪਹਿਲਾਂ ਘੁੰਮ ਫਿਰ ਕੇ ਆਏ ਕਿ ਵੈਸੇ ਹੀ ਆ ਗਿਆ ਦਿਮਾਗ 'ਚ ਕੋਈ?
ਹਾਂ, ਬਸ ਜਦੋਂ ਜਦੋਂ ਮਤਲਬ ਕਿ ਆਪਾਂ ਘੁੰਮਣ ਫਿਰਨ ਜਾਂਦੇ ਆ ਨਾ ਬਾਹਰ ਕਿਤੇ, ਆਈਡੀਆ ਆ ਜਾਂਦਾ। ਤੇ ਬਾਕੀ ਮਤਲਬ ਕਿ ਮਿਸਤਰੀ ਆ, ਪਹਿਲਾਂ ਆਪਾਂ ਚਿਣਾਈ ਦਾ ਕੰਮ ਕਰਦੇ ਸੀ ਤੇ ਉਸ ਤੋਂ ਬਾਅਦ ਪੱਥਰ ਦੀ ਦੁਕਾਨ ਸੀ, ਤੇ ਫਿਰ ਨਾਲ ਨਾਲ ਸੋਚਿਆ ਵੀ ਆਪਾਂ ਇਹ ਵੀ ਇੱਕ ਕੰਮ ਕਰੀਏ, ਤਾਂ ਫਿਰ ਇੱਧਰ ਨੂੰ ਆ ਗਏ ਆਪਾਂ।
ਹਾਂਜੀ, ਓਕੇ ਜੀ। ਹਾਂ, ਬਹੁਤ ਸੋਹਣਾ ਕੰਮ ਹੈ ਜੀ। ਫਿਰ ਕਿਹੜੇ ਬੰਦੇ ਪਰਦੇਸੀ ਰੱਖ ਰੱਖੇ ਇੱਥੇ ਕੰਮ ਵਾਲੇ ਫਿਰ ਇਹ?
ਹਾਂ, ਜਿਹੜੇ ਜਿਵੇਂ ਮਤਲਬ ਕਿ ਫਰਨੀਚਰ ਬਣਦਾ ਉਹ ਤਾਂ ਪਰਦੇਸੀ ਬੰਦੇ ਬਣਾਉਂਦੇ ਆ, ਔਰ ਜਿਹੜੀ ਝੋਪੜੀ ਹੈ, ਹੱਟ ਵਗੈਰਾ ਬਣਾਉਣੇ ਆ, ਏਸੀ ਰੂਮ ਬਣਾਉਣੇ ਆ ਆਪਾਂ, ਉਹ ਆਪਾਂ ਖੁਦ ਤਿਆਰ ਕਰਦੇ ਆ ਵੀ ਲੇਬਰ ਦੇ ਨਾਲ ਲੱਗ ਕੇ ਵੀ ਉਹ ਕੰਮ ਕਰਵਾ ਲੈਂਦੇ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਇੱਕ ਇਹ ਦੱਸੋ ਵੀ ਤੁਸੀਂ ਜਿਹੜਾ ਇਹ ਮਤਲਬ ਸਿੰਗਲ ਪੀਸ ਦਿੰਦੇ ਹੋ ਕਿ ਸੈੱਟ ਦੀ ਹੁੰਦਾ ਕੋਈ ਇਹਦਾ ਕੋਈ?
ਇਹਦੇ ਚ ਅਕੋਰਡਿੰਗ ਟੂ ਗਾਹਕ ਦੇ ਹੈ ਵੀ ਉਹਨੇ ਸਿੰਗਲ ਪੀਸ ਲੈਣਾ ਜਾਂ ਸੈੱਟ ਲੈਣਾ।
ਸਿੰਗਲ ਵੀ ਲੈ ਸਕਦਾ। ਠੀਕ ਹੈ ਜੀ।
ਸਿੰਗਲ ਪੀਸ ਲੈਣਾ ਸਿੰਗਲ ਮਿਲ ਜੇਗਾ, ਦਸ, ਵੀਹ, ਪੰਜਾਹ, ਸੌ ਜਿੰਨੀਆਂ ਮਰਜ਼ੀ ਚੇਅਰਾਂ ਲੈ ਸਕਦੇ ਆ। ਇਹ 'ਚ ਆਪਣੇ ਕੋਲ ਇੱਕ ਤਾਂ ਚੇਅਰਾਂ ਆ ਜਾਂਦੀਆਂ, ਇੱਕ ਸੋਫਾ ਸੈੱਟ ਆ ਜਾਂਦਾ ਤੇ ਸੈਟੀ ਆ ਜਾਂਦੀ, ਉਹਨੂੰ ਦੀਵਾਨ ਕਹਿੰਦੇ ਆ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ। ਆਪਾਂ ਜਿਹਦੇ ਬੈਠੇ ਹਾਂ ਬਹੁਤ ਸੋਹਣੀ ਚੀਜ਼ ਬਣੀ ਹੋਈ ਹੈ ਨਾ।
ਹਾਂਜੀ ਹਾਂ, ਇਹ ਸੋਫਾ ਸੈੱਟ ਹੈ ਆਪਣੇ ਕੋਲੇ।
ਠੀਕ ਹੈ ਜੀ, ਠੀਕ ਹੈ ਜੀ,
ਮਤਲਬ ਕਿ ਜਿਹੜਾ ਵੀ ਸੋਫਾ ਬਣਦਾ ਪੰਜ ਸੀਟਰ ਵਿਦ ਟੇਬਲ ਬਣਦਾ।
ਓਕੇ ਜੀ, ਓਕੇ।
ਹਾਂ, ਬਾਕੀ ਜੇ ਆਪਾਂ ਕਿਤੇ ਬਾਹਰ ਅੰਦਰ ਕੋਈ ਦੇਖਿਆ ਹੁੰਦਾ ਆਪਾਂ ਨੇ ਕੋਈ ਮਾਡਲ ਹੈ ਨਾ, ਉਹ ਜਿਹਾ ਆਪਾਂ ਤਿਆਰ ਵੀ ਕਰਦੇ ਹਾਂ।
ਹਾਂਜੀ, ਬਣਾ ਬਣਾ ਸਕਦੇ ਹੋ। ਠੀਕ ਹੈ ਜੀ।
ਹਾਂ ਹਾਂ, ਉਹ ਵੀ ਤਿਆਰ।
ਕੁਛ ਉਧਰੋਂ ਦਿਖਾਉਂਗੇ ਆਈਟਮਾਂ?
ਹਾਂਜੀ ਹਾਂਜੀ, ਆਜੋ ਵੀਰੇ ਦਿਖਾ।
ਜਿਵੇਂ ਆਪਣੇ ਕੋਲ ਚੇਅਰਾਂ ਹੈ, ਚੇਅਰਾਂ ਦੀ ਅਲੱਗ-ਅਲੱਗ ਕੁਆਲਿਟੀ ਹੈ, ਅਲੱਗ-ਅਲੱਗ ਡਿਜ਼ਾਈਨਿੰਗ ਹੈ ਤੇ ਇਹਦਾ ਅਲੱਗ-ਅਲੱਗ ਕੰਫਰਟ ਹੈ ਹਰ ਇੱਕ ਚੇਅਰ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਹਾਂਜੀ, ਹਾਂ, ਅੱਡੋ ਅੱਡ ਆ ਗਿਆ ਸਾਰਿਆਂ ਦਾ ਜੀ।
ਹਾਂਜੀ ਹਾਂ, ਇਹ ਵਾਲੀ ਚੇਅਰ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ, ਜਿਵੇਂ ਅਗਲੇ ਨੂੰ ਪਸੰਦ ਹੁੰਦਾ ਬੈਠਣਾ ਹਨਾ।
ਹਾਂ ਦੇਖੋ, ਜਿਵੇਂ ਆ ਤਾਂ ਡਾਈਨਿੰਗ ਤੇ ਡਾਈਨਿੰਗ ਚੇਅਰ ਆ ਗਈ ਹੈ ਨਾ, ਇਹ ਆ ਗਈ ਆਪਣੀ ਕੈਜੂਅਲ ਜੀ।
ਓਕੇ ਜੀ, ਓਕੇ, ਹਾਂ, ਡਾਈਨਿੰਗ ਚ ਆ ਗਈ।
ਤੇ ਇਹ ਥੋੜੀ ਜੀ ਆਪਾਂ ਜੇ ਆਪਾਂ ਕਹਿ ਦਈਏ ਵੀ ਪਰਸਨੈਲਿਟੀ ਲੁੱਕ ਦਿੰਦੀ ਆ, ਉਹ ਚੀਜ਼ ਆ ਗਈ।
ਠੀਕ ਹੈ ਜੀ। ਹਾਂਜੀ ਹਾਂਜੀ, ਓਕੇ ਜੀ।
ਤੇ ਇੱਕ ਆਹ ਚੇਅਰ ਆ ਗਈ ਪੱਬ ਟਾਈਪ, ਇਹਦੇ 'ਚ ਗੱਦੀ ਲੱਗ ਜਾਂਦੀ ਆ, ਬਹੁਤ ਸੋਹਣੀ ਫੀਲਿੰਗ ਆਉਂਦੀ ਆ।
ਅੱਛਾ, ਆਹ ਥੋੜੇ ਸਟਾਈਲਿਸ਼ ਆ ਗਏ। ਠੀਕ ਹੈ ਜੀ। ਠੀਕ ਹੈ ਜੀ।
ਤੇ ਆਹ ਆਪਣੇ ਲੈਂਪ ਆ ਗਏ, ਹੈਂਗਿੰਗ ਝੂਲੇ ਆ ਗਏ, ਸੋਫਾ ਸੈੱਟ ਆ ਗਿਆ ਤੇ ਮਹਾਰਾਜਾ ਚੇਅਰ ਆ ਗਈ ਆ, ਬੇਬੀ ਰੋਕਿੰਗ ਚੇਅਰ ਆ ਗਈ, ਸ਼ੂ ਰੈਕ ਆ ਗਏ।
ਲੈਂਪ ਆ ਗਿਆ। ਠੀਕ ਹੈ ਜੀ। ਓਕੇ ਜੀ। ਹਾਂਜੀ, ਬਹੁਤ ਸੋਹਣੀਆਂ ਚੀਜ਼ਾਂ ਨੇ। ਹਾਂਜੀ, ਠੀਕ ਹੈ ਜੀ। ਹਾਂਜੀ,
ਬਾਹਰ ਇਦਾਂ ਇਦਾਂ ਦਾ ਮਟੀਰੀਅਲ ਬਣਦਾ ਆਪਣੇ ਕੋਲੇ ਸਾਰੀ, ਮਤਲਬ ਕਿ ਜਿੱਦਾਂ ਦਾ ਮਰਜ਼ੀ ਬਣਵਾ ਸਕਦੇ।
ਆ ਹਾਂਜੀ, ਹਾਂ, ਬਣਵਾ ਸਕਦਾ ਅਗਲਾ ਦੀ ਡਿਮਾਂਡ ਤੇ।
ਹਾਂਜੀ ਹਾਂ,
ਇੱਕ ਬਈ ਦੱਸੋ, ਇਹ ਚ ਮਟੀਰੀਅਲ ਕੀ ਕੀ ਲੱਗਦਾ? ਬਾਂਸ ਹੀ ਲੱਗਦਾ ਇਕੱਲਾ ਕਿ ਮਤਲਬ ਹੋਰ ਚੀਜ਼ ਵੀ ਇਹ 'ਚ ਲੱਗਦੀ ਹੈ?
ਨਹੀਂ ਨਹੀਂ, ਇਹਦੇ 'ਚ ਹੋਰ ਬਹੁਤ ਕੁਝ ਲੱਗਦਾ ਜੀ। ਹੁਣ ਜਿੱਦਾਂ ਇਹ ਪਹਿਲਾਂ ਲੋਹੇ ਦਾ ਸਟਰਕਚਰ ਤਿਆਰ ਹੁੰਦਾ, ਆਪਣੇ ਪਿੱਛੇ ਬਣੇ ਪਏ ਉਹ ਸਟਰਕਚਰ ਵੀ ਦਿਖਾ ਸਕਦੇ ਹਾਂ ਆਪਾਂ।
ਅੱਛਾ ਜੀ, ਲੋਹੇ ਦਾ। ਅੱਛਾ, ਠੀਕ ਹੈ ਜੀ। ਠੀਕ ਹੈ ਜੀ।
ਤੇ ਫਿਰ ਦੋਨੋਂ ਸਾਈਡ ਬਾਂਹ ਦੀ ਡਿਸਪਲੇ ਆਉਂਦੀ ਹੈ, ਵਿਚਕਾਰ ਆਪਾਂ ਥਰਮੀਕੋਲ ਪਾਉਣੇ ਆ, ਪਲੱਸ ਇਨਸੂਲੇਸ਼ਨ ਪਾਉਣੇ ਆ, ਛੱਤ ਤੇ ਫਾਈਬਰ ਪਾਉਣੇ ਆ ਵੀ ਮੀਂਹ ਕਣੀ ਚ ਲੀਕੇਜ ਨਾ ਹੋਵੇ।
ਹਾਂਜੀ, ਹਾਂ, ਫਾਈਬਰ ਆਉਂਦੀ ਹੈ। ਠੀਕ ਹੈ ਜੀ।
ਤੇ ਜਿਹੜੀ ਆਪਾਂ ਇਨਸੂਲੇਸ਼ਨ ਪਾਉਣੇ ਆ, ਉਹਦੇ ਨਾਲ ਆਪਣਾ ਟੈਂਪਰੇਚਰ ਮੇਨਟੇਨ ਰਹਿੰਦਾ।
ਓਕੇ ਜੀ, ਓਕੇ, ਮਟੀਰੀਅਲ ਦਾ। ਠੀਕ ਹੈ ਜੀ।
ਹਾਂ, ਮਤਲਬ ਕਿ ਆਪਾਂ ਜੇ ਕੂਲਰ ਵੀ ਲਾ ਲਈਏ ਤਾਂ ਵੀ ਏਸੀ ਵਰਗੀ, ਹਾਂ, ਪੂਰਾ ਠੰਡਾ ਰੱਖੂਗਾ।
ਹਾਂ, ਵੀ ਉਹ ਵੀ ਠੰਡਾ ਰੱਖੂ। ਹਾਂ, ਮਤਲਬ ਠੀਕ ਹੈ, ਠੀਕ ਹੈ। ਹਾਂ, ਬਹੁਤ ਵਧੀਆ ਬਾਈ ਹੋਰਾਂ ਨੇ ਬਣਾਇਆ ਝੋਪੜੀ, ਜੋ ਕਿ ਦੇਖ ਸਕਦੇ ਹੋ ਇੱਕ ਹਵਾਦਾਰ ਤੇ ਖੁੱਲੀ ਆ ਨਾ, ਇੱਕ ਰੂਮ ਦੀ ਤਰ੍ਹਾਂ ਤਿਆਰ ਕੀਤਾ ਹੋਇਆ ਹੈਗਾ। ਦੋਸਤੋ, ਆਪਾਂ ਬਾਈ ਨੂੰ ਪੁੱਛਦੇ ਆ ਕੁਛ ਇਸ ਬਾਰੇ ਵੀ ਕਿਵੇਂ ਕੁਛ ਇਹਦਾ, ਇਹਦੇ ਬਾਰੇ ਦੱਸੋ ਸਾਨੂੰ ਬਾਈ ਜੀ।
ਇਹ ਬਾਈ ਜੀ ਰੂਮ ਤਿਆਰ ਕਰਦੇ ਆ ਆਪਾਂ, ਫੁੱਲੀ ਏਸੀ ਰੂਮ।
ਅੱਛਾ, ਰੂਮ ਤਿਆਰ ਹੁੰਦਾ ਹੈ, ਏਸੀ ਰੂਮ ਆ ਗਿਆ ਜੀ। ਠੀਕ ਹੈ ਜੀ।
ਇਹ ਸੱਤਰ ਹਜ਼ਾਰ ਰੁਪਏ ਦੀ ਕਾਸਟ ਹੈ, ਦਸ ਬਾਈ ਦਸ ਇਹਦਾ ਸਾਈਜ਼ ਹੈ।
ਠੀਕ ਹੈ ਜੀ।
ਪਹਿਲਾਂ ਲੋਹੇ ਦਾ ਸਟਰਕਚਰ ਤਿਆਰ ਹੁੰਦਾ, ਫਿਰ ਦੋਨੋਂ ਸਾਈਡ ਬਾਂਹ ਦੀ ਡਿਸਪਲੇ ਆਉਂਦੀ ਹੈ।
ਠੀਕ ਹੈ ਜੀ। ਹਾਂ, ਉਹ ਤੁਸੀਂ ਮਤਲਬ ਬੈੱਡ ਦੇ ਸਾਰੇ ਦੇਖ ਕੇ ਸਾਈਜ਼ ਦੇ ਹਿਸਾਬ ਨਾਲ ਰੱਖਿਆ ਹੋਇਆ ਜੀ, ਹਨਾ?
ਹਾਂਜੀ ਹਾਂਜੀ ਹਾਂ ਹਾਂਜੀ ਹਾਂ, ਇਹ ਤੋਂ ਸਾਈਜ਼ ਆਪਾਂ ਵੱਡਾ ਵੀ ਲੈ ਸਕਦੇ ਹਾਂ।
ਅੱਛਾ ਜੀ,
ਇਹ ਵੈਸੇ ਵੀ ਆਪਣਾ ਨਾਰਮਲ ਸਾਈਜ਼ ਹੁੰਦਾ ਦਸ ਬਾਈ ਦਸ ਦਾ।
ਦਸ ਬਾਈ ਦਸ ਦਾ ਰੂਮ ਹੀ ਆਈ ਹੈ, ਰੂਮ ਹੀ ਤਿਆਰ ਹੋ ਗਿਆ।
ਤੇ ਜਿਹੜਾ ਇਹਦਾ, ਹਾਂਜੀ
ਇੱਕ ਬਾਈ ਆ ਇਹਦੇ ਬਾਰੇ ਵੀ ਦੱਸੋ, ਆ ਵੀ ਝੋਪੜੀ ਤਿਆਰ ਕੀਤੀ ਹੋਈ ਆ, ਇਹਦੀ ਕੋਸਟ?
ਹਾਂਜੀ, ਇਹ ਝੋਪੜੀ ਵੀ ਹੈ ਜੀ। ਇਹ ਇਹ ਆਪਾਂ ਇਹਦੇ 'ਚ ਵੀ ਪਹਿਲਾਂ ਲੋਹੇ ਦਾ ਸਟਰਕਚਰ ਆਉਂਦਾ ਜੀ।
ਅੱਛਾ ਜੀ।
ਇਹ ਜੇ ਕਿਸੇ ਨੇ ਥੋੜੀ ਜਿਹੀ ਮਤਲਬ ਕਿ ਪਾਰਦਰਸ਼ੀ ਲੈਣੀ ਹੋਵੇ, ਡੱਬੀਦਾਰ ਹਨਾ, ਹਾਂ, ਇਹ ਪਾਰਕ ਵਗੈਰਾ ਚਲਾਉਣੀ ਹੋਵੇ, ਇਹਦੀ ਕਾਸਟ ਹੈਗੀ ਆ ਪੰਜਾਹ ਹਜ਼ਾਰ ਰੁਪਇਆ।
ਹਾਂ, ਪਾਰਦਰਸ਼ੀ ਓਪਨ ਆ ਗਿਆ। ਹਾਂ ਜੀ, ਓਪਨ ਆ ਗਿਆ। ਅੱਛਾ, ਠੀਕ ਹੈ ਜੀ।
ਇਹਦਾ ਜਿਹੜਾ ਸਾਈਡਾਂ ਦਾ ਸਟਰਕਚਰ ਹੈ ਉਹ ਲੋਹੇ ਦਾ ਹੀ ਆਊਗਾ, ਉੱਪਰ ਸੇਮ ਹੀ ਹੈ ਲੋਹੇ ਦਾ ਸਟਰਕਚਰ, ਬਾਂਹ ਦੀ ਡਿਸਪਲੇ ਦੋਨੋਂ ਸਾਈਡ, ਵਿਚਕਾਰ ਆਪਾਂ ਤਰਪਾਲ ਟਾਈਪ ਕਾਗਜ਼ ਪਾਇਆ, ਬਾਕੀ ਫਰਨੀਚਰ ਹੈ।
ਪੰਜਾਹ ਹਜ਼ਾਰ ਜੀ। ਅੱਛਾ ਜੀ, ਠੀਕ ਹੈ ਜੀ। ਠੀਕ ਹੈ ਜੀ। ਓਕੇ ਜੀ। ਆਹ ਫਰਨੀਚਰ ਦੇ ਵਿੱਚ ਐਡ ਆ ਜੀ ਇਹਦੇ?
ਨਹੀਂ ਨਹੀਂ, ਇਹ ਵਿਦਆਊਟ ਫਰਨੀਚਰ ਹੈ।
ਅੱਛਾ, ਵਿਦਆਊਟ ਆ ਜੀ। ਠੀਕ ਹੈ, ਠੀਕ ਹੈ, ਤਾਂ ਇਕੱਲੇ ਦੀ ਆ ਗਏ ਜੀ।
ਹਾਂ ਹਾਂਜੀ ਹਾਂ ਹਾਂਜੀ ਹਾਂ, ਇਹ ਤਾਂ ਵੈਸੇ ਲੁੱਕ ਦੇਣ ਵਾਸਤੇ ਰੱਖਿਆ ਹੋਇਆ ਜੀ ਆਪਾਂ ਨੇ, ਹਾਂ ਵੀ ਬੰਦੇ ਨੂੰ ਇੱਕ ਆਈਡੀਆ ਹੋ ਜਾਂਦਾ।
ਓਕੇ ਜੀ। ਵੀ ਚਲੋ, ਹਾਂ, ਠੀਕ ਹੈ, ਠੀਕ ਹੈ। ਓਕੇ ਜੀ, ਓਕੇ, ਚਲ ਕੱਟ ਲਓ। ਦੋਸਤੋ, ਬਾਈ ਨੂੰ ਪੁੱਛਦਾ ਆਪਾਂ ਇਸ ਦਾ ਕੀ ਰੇਟ ਪੈ ਜਾਂਦਾ ਬਾਈ ਜੀ, ਇਹਦਾ ਵੀ ਦੱਸ ਦਿਓ।
ਹਾਂ, ਇਹ ਓਪਨ ਹੱਟ ਆਉਂਦੀ ਹੈ ਜੀ, ਜਿੱਦਾਂ ਆਪਾਂ ਪਾਰਕ ਵਗੈਰਾ ਚਲਾਉਣੀ ਹੋਵੇ ਜਾਂ ਹੋਟਲ ਵਗੈਰਾ ਚਲਵਾਉਣੀ ਹੋਵੇ।
ਅੱਛਾ ਜੀ, ਪਾਰਕ ਵਗੈਰਾ ਦੀ ਆ ਗਈ।
ਇਹਦਾ ਸਾਈਜ਼ ਹੁੰਦਾ ਬਾਰਾਂ ਬਾਈ ਬਾਰਾਂ ਔਰ ਇਹਦਾ ਰੇਟ ਹੈਗਾ ਅਠਾਈ ਹਜ਼ਾਰ ਰੁਪਏ।
ਠੀਕ ਹੈ ਜੀ। ਓਕੇ ਜੀ। ਅਠਾਈ ਹਜ਼ਾਰ, ਠੀਕ ਹੈ ਜੀ।
ਛੇ ਪੋਲ ਲੱਗਦੇ ਆ, ਉਹ ਹੁੰਦੇ ਆ ਬਾਂਸ ਦੇ।
ਠੀਕ ਹੈ ਜੀ।
ਬਾਕੀ ਇਸ ਤੋਂ ਵਧੀਆ ਵੀ ਆਰਟੀਕਲ ਹੈਗੇ ਆ, ਉਹ ਆਪਣਾ ਉਰੇ ਵਿਜ਼ਿਟ ਕਰੋ।
ਉਹ ਤਾਂ ਫਿਰ ਪੈਸੇ ਦੇ ਹਿਸਾਬ ਨਾਲ, ਹਾਂ ਜੀ, ਵੀ ਜਿਵੇਂ ਮਤਲਬ ਆਪਾਂ ਉਸ
ਹਾਂਜੀ ਹਾਂ, ਪੈਸੇ ਦੇ ਹਿਸਾਬ ਨਾਲ।